ਕਿੱਥੇ ਕਿੱਥੇ ਕਾਰਵਾਈ ਕੀਤੀ ਹੈਗੀ ਹੈ ਤੇ ਕੀ ਕੀ ਕਾਰਵਾਈ ਕੀਤੀ ਹੈ ਜੀ?
ਇਹ ਵੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਹੁਕਮ ਨੇ, ਕੋਈ ਵੀ ਸ਼ਹਿਰ ਦੇ ਵਿੱਚ ਕੋਈ ਆਰਜ਼ੀ ਤੌਰ ਤੇ ਨਜਾਇਜ਼ ਕਬਜ਼ੇ ਜਾਂ ਦੁਕਾਨਦਾਰਾਂ ਵੱਲੋਂ ਬਾਹਰ ਸਮਾਨ ਲਗਾਇਆ ਜਾਂਦਾ ਹੈਗਾ, ਉਹਨਾਂ ਨੂੰ ਦੂਰ ਕਰਾਉਣ ਵਾਸਤੇ ਅਸੀਂ ਅੱਜ ਮੁਹਿੰਮ ਚਲਾਈ ਸੀਗੀ। ਇਹ ਮਾਲ ਰੋਡ ਤੇ, ਉਸ ਤੋਂ ਬਾਅਦ ਅਸੀਂ ਦੁਕਾਨਾਂ ਅਨਾਜ ਮੰਡੀ ਤੇ ਬੱਸ ਸਟੈਂਡ ਰੋਡ ਅੱਗੇ। ਹਾਂਜੀ, ਹਾਂ, ਇਹਨਾਂ ਦੇ ਜਿਹੜੇ ਕਿ ਨਜਾਇਜ਼ ਕਬਜ਼ੇ ਆਰਜ਼ੀ ਤੌਰ ਕੀਤੇ ਨੇ, ਉਹਨਾਂ ਨੂੰ ਤੁਰੰਤ ਹਟਾਇਆ ਜਾਂਦਾ। ਜੋ ਕੋਈ ਬਿਲਡਿੰਗ ਬਣਾ ਰਿਹਾ ਹੈਗਾ, ਉਹਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਅਮਲ 'ਚ ਲਿਆ।
ਕੋਈ ਸ਼ੈੱਡ ਵਗੈਰਾ ਬਣੇ ਆ ਤਾਂ ਉਹ ਵੀ ਕੋਈ ਢਾਇਆ ਅੱਜ ਕਿ ਨਹੀਂ ਢਾਇਆ ਜੀ?
ਹਾਲੇ ਉਸ ਨਹੀਂ, ਜਿਹੜੇ ਆਰਜ਼ੀ ਨਜਾਇਜ਼ ਕਬਜ਼ੇ ਉਹਨਾਂ ਨੂੰ।
ਅੱਛਾ, ਵੀ ਕਿਹੜੇ ਛੋਟੇ ਮੋਟੇ ਰੇਹੜੀ ਵਾਲੇ ਆ ਤਾਂ ਉਹਨਾਂ ਨੂੰ ਹਟਾਇਆ?
ਜਾਂ ਦੁਕਾਨਦਾਰਾਂ ਨੇ ਸਮਾਨ ਬਾਹਰ ਰੱਖਿਆ, ਜਿਵੇਂ ਬਾਂਸ ਬਹੀਆਂ ਜਾਂ ਕਹੀਆਂ ਜਾਂ ਕੱਪੜੇ ਲੀੜੇ ਬਾਹਰ ਰੱਖੇ ਨੇ, ਉਹਨਾਂ ਦਾ ਸਮਾਨ ਚੁੱਕ ਕੇ ਦਫ਼ਤਰ ਦੇ ਆਪਦੇ ਕਬਜ਼ੇ 'ਚ ਲਿਆ।
ਠੀਕ ਹੈ ਜੀ।
ਮੰਡੀ ਦੇ ਕੁਝ ਰਸੂਖਵਾਨ ਵਿਅਕਤੀ ਆ ਜਿਨ੍ਹਾਂ ਨੇ ਦੁਕਾਨਾਂ ਦੇ ਲੈਂਟਰ ਪਾ ਰੱਖੇ ਆ ਮੇਨ ਬਾਜ਼ਾਰ ਦੇ ਵਿੱਚ, ਉਹਦੇ ਉੱਪਰ ਵੀ ਕੋਈ ਕਾਰਵਾਈ ਹੋਊਗੀ ਜਾਂ ਸਿਰਫ ਇਹ ਆਮ ਜਨਤਾ ਵਾਸਤੇ ਹੀ ਹੈ?
ਨਹੀਂ, ਨਹੀਂ, ਉਹਨਾਂ ਵਾਸਤੇ ਜ਼ਰੂਰ ਕਾਰਵਾਈ ਹੋਊਗੀ। ਉਹਨਾਂ ਨੂੰ ਬਕਾਇਦਾ ਨੋਟਿਸ ਵੀ ਜਾਰੀ ਕੀਤੇ ਹੋਏ ਨੇਗੇ। ਦੁਬਾਰਾ ਇੱਕ ਵਾਰੀ ਰਿਮਾਈਂਡਰ ਦੇਣਾ, ਰਿਮਾਈਂਡਰ ਦੇ ਕੇ ਮਾਨਯੋਗ ਅਦਾਲਤ 'ਚ ਪਾਇਆ।
ਸ਼ੁਕਰੀਆ।